ਮੈਂ ਤੁਹਾਡਾ ਆਪਣਾ ranjodh singh Ramgarhia। ਤੁਹਾਨੂੰ ਦਿਖਾਉਣਾ ਅੱਜ ਜਵਾਕ ਦਾ ਕਮਾਲ। ਮਸਤੂਆਣਾ ਸਾਹਿਬ ਪੜ੍ਹਦਾ ਇਹ ਅਕੈਡਮੀ ਦੇ ਵਿੱਚ। ਆਹ ਚੀਜ਼ਾਂ ਸਿਖਾਓ ਭਰਾਵਾ ਉਹਦੇ ਬੱਚਿਆਂ ਨੂੰ। ਦੇਖੋ ਤੁਸੀਂ, ਕਮਾਲ ਹੀ ਕਰੀ ਜਾਂਦਾ। ਕਿਉਂ ਟਿਕਟੌਕ ਤੇ ਨਚਾਉਣ ਨਾਲੋਂ ਆਹ ਚੀਜ਼ ਚੰਗੀ ਹੈ। ਦੇਖੋ ਤੁਸੀਂ, ਧੂੜਾਂ ਪੜਦਾ ਹੁੰਦਾ, ਧੂੜਾਂ ਪੜਦਾ ਹੁੰਦਾ। ਮੈਨੂੰ ਵਧੀ- ਬੜਾ ਵਧੀਆ ਲੱਗਿਆ ਇਹ। ਰੋਜ਼ ਹੀ ਪ੍ਰੈਕਟਿਸ ਕਰਦਾ ਗਾ ਬੱਚਾ ਇਹ। ਸੰਸਾਰ ਦਾ ਮੁੰਡਾ, ਪੁਲਸੀ ਦਾ। ਆਪ ਵੀ ਉਹ ਸਪੋਰਟਸਮੈਨ ਰਿਹਾ ਹੈਗਾ। ਵਧੀਆ ਵਧੀਆ ਵਧੀਆ। ਪੂਰੇ ਸਰੀਰ ਦਾ ਜ਼ੋਰ ਲੱਗਦਾ। ਤੇ ਕਿਆ ਪੁੱਤਰਾ, ਕਿਵੇਂ ਆ?
ਹਾਂਜੀ। ਠੀਕ ਹੈ।
ਖੜ ਜਾ ਯਾਰ, ਗੱਲ ਸੁਣ, ਉਰੇ ਆ। ਇਹ ਰੋਕਣਾ ਔਖਾ ਕਿ ਸੌਖਾ?
ਸੌਖਾ।
ਕਿੰਨਾ ਕਿੰਨੇ ਦਿਨਾਂ ਸਿੱਖ ਗਿਆ ਤੂੰ ਕੰਮ ਇਹ?
ਚਾਰ ਕੁ ਦਿਨ ਲੱਗੇ।
ਵੱਧ ਲੱਗੇ ਹੋਣਗੇ। ਕਿੰਨਾ ਟਾਈਮ ਹੋਇਆ ਤੈਨੂੰ ਪ੍ਰੈਕਟਿਸ ਕਰਦੇ ਨੂੰ?
ਅੱਧਾ ਘੰਟਾ।
ਨਹੀਂ, ਉਹ ਕਿੰਨੇ ਕੁ ਦਿਨਾਂ ਦਾ ਤੂੰ ਕਰ ਰਿਹਾ ਪ੍ਰੈਕਟਿਸ ਇਹ? ਹੋ ਗਿਆ ਮਹੀਨਾ ਹੋ ਗਿਆ?
ਵੱਧ ਹੋ ਗਿਆ।
ਵੱਧ ਹੋ ਮਹੀਨੇ ਤੋਂ ਵੱਧ ਹੋਇਆ। ਆਹ ਬੂਟ ਕਿੰਨੇ ਲੈ ਕੇ ਆਇਆ ਫਿਰ?
ਦਸ ਹਜ਼ਾਰ ਰੁਪਏ ਦੇ।
ਕੱਲੇ ਬੂਟ ਦਸ ਹਜ਼ਾਰ ਦੇ ਨੇ ਇਹ?
ਹਾਂਜੀ।
ਇਹ ਜਿਹੇ ਜਿਹਾ ਕੀ ਹੈ ਦਸ ਹਜ਼ਾਰ ਵਾਲਾ? ਇਹਦੇ ਬ੍ਰੇਕ ਕਿੱਥੋਂ ਲੱਗਦੇ ਨੇ ਇਹਦੇ ਬ੍ਰੇਕ?
ਬਸ ਇਹ ਪ੍ਰੋਫੈਸ਼ਨਲ ਨੇ ਇਹ।
ਪ੍ਰੋਫੈਸ਼ਨਲ ਮਤਲਬ?
ਵੀ ਰੇਸਾਂ ਰੂਸਾਂ ਚ ਅਲਾਊਡ ਹੁੰਦੇ ਆ ਸਾਰੇ ਇੰਟਰਨੈਸ਼ਨਲ ਤੱਕ।
ਓਕੇ, ਤੈਨੂੰ ਮਹੀਨੇ ਤੋਂ ਵੱਧ ਹੋ ਗਿਆ। ਜੇ ਆਪਾਂ ਕਿਹਨੂੰ ਸਿਖਾਈਏ ਜਵਾਕ ਨੂੰ, ਤੂੰ ਸਿਖਾ ਦੇਂਗਾ? ਮੇਰੀ ਕੁੜੀ ਆ, ਉਹਨੂੰ ਸਿਖਾਉਣਾ ਚੰਗਾ ਆਪਾਂ। ਚੰਗਾ, ਮੋਬਾਈਲ ਬਹੁਤ ਦੇਖਦੇ ਕਿ ਉਹਦਾ ਹਟ ਜੇ ਨਾ ਉਹ ਮੋਬਾਈਲ ਦੇਖਣਾ। ਫਿਰ ਤੂੰ ਕਿਸੇ ਲੈਤਾ ਕੰਪੀਟੀਸ਼ਨ ਹਿੱਸਾ?
ਹਾਂਜੀ।
ਕਿੱਥੇ?
ਮੈਂ ਤਾਂ ਜੀ ਸਟੇਟ ਤੱਕ ਗਿਆ ਹੋਇਆ।
ਵੈਰੀ ਗੁੱਡ ਯਾਰ। ਕਿਹੜੇ ਸਕੂਲ 'ਚ ਪੜ੍ਹਦਾ?
ਮਸਤੂਆਣਾ ਸਾਹਿਬ।
ਕੀ ਨਾਂ ਉਹਦਾ?
ਸੰਤ ਅਤਰ ਸਿੰਘ ਅਕਾਲ ਅਕੈਡਮੀ ਮਸਤੂਆਣਾ ਸਾਹਿਬ।
ਠੀਕ ਆ, ਠੀਕ ਆ। ਹੁਣ ਤੂੰ ਕਿੰਨੇ ਘੰਟੇ ਤੇ ਲਾਉਣਾ ਹੁੰਦਾ ਇੱਥੇ?
ਅੱਧਾ ਘੰਟਾ।
ਠੀਕ ਹੈ, ਚੱਲ ਜਾ ਭੱਜਾ ਤੂੰ ਹੁਣ, ਤੇਰੀ ਵੀਡੀਓ ਪਾਉ ਨੈਟ ਤੇ ਮੈਂ। ਠੀਕ ਹੈ। ਦੇਖੋ ਮਿੱਤਰੋ, ਜਵਾਕ ਆ ਦੱਬੀ ਫਿਰਦਾ ਕੰਮ ਨੂੰ। ਪਿੰਡ ਵਾਲੇ ਉਹਦੀ ਰੀਸ ਕਰੋ ਜਵਾਕ ਦੀ, ਤੇ ਆਪਾਂ ਵੀ ਉਹਦੇ ਬੱਚਿਆਂ ਨੂੰ ਕੁਛ ਨਾ ਕੁਛ ਬਣਾ ਸਕੀਏ। ਆਹ ਦੇਖੋ, ਛਾਲਾਂ ਮਾਰਦੇ ਜਾਂਦਾ ਮਾਂ ਦਾ ਪੁੱਤ। ਜੇ ਆਪਾਂ ਬੱਚੇ ਨੂੰ ਕੋਈ ਲਾਗ ਲਾਉਣੀ ਹੈ ਤਾਂ ਚੱਜ ਦੀ ਲਾਗ ਲਾਈਏ, ਮਾੜੀ ਮੰਨਣ ਕਿ ਮਾੜੀਆਂ ਚੀਜ਼ਾਂ ਤੋਂ ਬੱਚਿਆਂ ਨੂੰ ਦੂਰ ਰੱਖੀਏ। ਕਿਵੇਂ ਲੱਗੀ ਤੁਹਾਨੂੰ ਵੀਡੀਓ? ਲਾਈਕ ਸ਼ੇਅਰ ਜ਼ਰੂਰ ਕਰਿਓ ਭਰਾਵੋ। ਆਪਾਂ ਆਪਣੇ ਬੱਚੇ ਨੂੰ ਜ਼ਰੂਰ ਵਿਖਾਈਏ ਇਹ ਚੀਜ਼।